ਯਾਹੀਆ, ਰੀਸੈਂਟਲੀ اک نواں ਗਾਣਾ ਆਇਆ ਕਿ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਤੇ ਲੁਧਿਆਣਾ ਸ਼ਹਿਰ ਦੇ ਇਰਦ ਗਿਰਦ ਬਹੁਤ ਸਾਰੀਆਂ ਸੁਸਾਇਟੀਆਂ ਬਣ ਰਹੀਆਂ ਤੇ ਕਹਿੰਦੇ ਨੇਂ ਕਿ ਲੁਧਿਆਣਾ ਸ਼ਹਿਰ ਦੇ ਜਿਹੜੇ ਤਕਰੀਬਾً 60 ਕਿਲੋਮੀਟਰ ਦੇ ਬਾਹਰ ਵਾਲਾ ਏਰੀਆ ਨਾ, ਉੱਥੋਂ ਦਾ ਥੱਲੇ ਦਾ ਪਾਣੀ ਵੀ ਖਰਾਬ ਹੋ ਗਿਆ।
ਹਾਂ, ਤਕਰੀਬਾً 24,000 ਏਕੜ اوہ ਜ਼ਮੀਨ ਬਣਦੀ اے۔
24,000।
جو کہ کوئی گورنمنٹ the project اے، اوہ ایکوائر کر رہے نیں۔
ਐਕਵਾਇਰ ਕਰ ਰਹੇ ਨੇਂ ਤੇ ਇਸ ਮਾਮਲੇ ਤੇ Swarn tehna ਜੀ ਬਿਆਨ ਕਰ ਰਹੇ ਨੇਂ, آپاں اوہناں ਦੀ ਗੱਲਬਾਤ ਸੁਣਨੇ آں، ਬੜੀ ਵਧੀਆ ਉਹ ਗੱਲਬਾਤ ਕਰਦੇ ਨੇਂ ਦੋਸਤ।
ਪਾਲੀ ਦੇਤਵਾਲੀਏ ਦਾ ਗੀਤ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਜੇ ਨਹੀਂ ਸੁਣਿਆ ਤਾਂ ਯੂਟਿਊਬ ਦੇ ਉੱਤੇ ਜਾ ਕੇ ਸੁਣ ਲਿਓ, ਇਹ ਸੁਣਨ ਲਾਇਕ ਆ ਤੇ ਅੱਜ ਦੀ ਤਰੀਕ ਦੇ ਵਿੱਚ ਤਾਂ ਜ਼ਰੂਰ ਸੁਣਨ ਲਾਇਕ ਆ। ਦੇਵ ਥਰੀਕਿਆਂ ਵਾਲੇ ਦਾ ਲਿਖਿਆ ਹੋਇਆ ਇਹ ਗੀਤ ਆ। ਇਸ ਗੀਤ ਵਿਚਲੀ ਕੱਲੀ ਕੱਲੀ ਸਤਰ ਸੱਚੀ ਆ। ਸਾਡੇ ਸ਼ਹਿਰਾਂ ਨੇ ਸਾਡੇ ਪਿੰਡਾਂ ਨੂੰ ਕਿਵੇਂ ਖਾ ਲਿਆ ਤੇ ਲੁਧਿਆਣਾ ਦਾ ਖੇਤਰਫਲ ਵਧਦਾ ਵਧਦਾ ਕਿਸ ਤਰੀਕੇ ਨਾਲ ਦੁੱਗਰੀ ਨੂੰ ਵੀ ਖਾ ਗਿਆ, ਥਰੀਕੇ ਤੱਕ ਪਹੁੰਚ ਗਿਆ, ਬਾਕੀ ਆਲੇ ਦੁਆਲੇ ਦੇ ਪਿੰਡਾਂ ਨੂੰ ਖਾ ਗਿਆ। ਇਹਦਾ ਜ਼ਿਕਰ ਇਸ ਗੀਤ ਦੇ ਵਿੱਚ ਆਇਆ ਤੇ ਇਸ ਗੀਤ ਦੇ ਵਿੱਚ ਨਾ ਚਾਰ ਸਤਰਾਂ ਜਿਹੜੀਆਂ, ਯਾਨੀ ਕਿ ਕਹਿ ਲਈਏ ਵੀ ਇੱਕ ਅੰਤਰਾ ਜਿਹੜਾ ਉਹ ਮੈਂ ਤੁਹਾਨੂੰ ਸੁਣਾ ਦਿੰਦਾ ਕਿ ਜਿਹੜਾ ਥੋੜ੍ਹੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ, ਜਿਹੜਾ ਥੋੜ੍ਹੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ, ਕੱਸੀ ਵਰਗੀ ਬਣਾ ਤੀ ਇਹਨੇ ਸਿੱਧਵਾਂ ਦੀ ਨਹਿਰ। ਵੇਚੀ ਹੋਈ ਜ਼ਮੀਨ ਮੁੜ ਹੱਥ ਨਹੀਂ ਆਉਣੀ। ਗੌਰ ਨਾਲ ਸੁਣਿਓ, ਵੇਚੀ ਹੋਈ ਜ਼ਮੀਨ ਮੁੜ ਹੱਥ ਨਹੀਂ ਆਉਣੀ, ਬਾਹਰੋਂ ਆ ਕੇ ਦਲਾਲ ਇੱਥੇ ਦਾਅ ਲਾ ਗਿਆ ਤੇ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ ਤੇ ਦਲਾਲਾਂ ਦਾ ਇੱਕ ਵਾਰ ਫਿਰ ਦਾਅ ਲੱਗਣ ਲੱਗਾ। ਕਿਉਂਕਿ ਗਲਾਡਾ ਦੇ ਵੱਲੋਂ ਕਈ ਮੀਟਿੰਗਾਂ ਕਰ ਲਈਆਂ ਗਈਆਂ, ਕੁਝ ਮੀਟਿੰਗਾਂ ਬਾਕੀ ਹੈ ਤੇ ਕਿਸੇ ਵੀ ਵੇਲੇ ਸਹੀ ਪੈ ਸਕਦੀ ਹੈ ਕਿ ਲੁਧਿਆਣਾ ਦੇ 32 ਪਿੰਡਾਂ ਦੀ 24,000 ਏਕੜ ਤੋਂ ਵੱਧ ਜ਼ਮੀਨ ਅਕਵਾਇਰ ਦਾ ਕੰਮ ਚੱਲ ਰਿਹਾ। ਅਕਵਾਇਰ ਦੀ ਯੋਜਨਾ ਬਣ ਚੁੱਕੀ ਹੈ। ਜਦੋਂ ਘੁੱਗੀ ਵੱਜ ਗਈ, ਜਦੋਂ ਦਸਤਖਤ ਹੋ ਗਏ, ਫਿਰ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਅਕਵਾਇਰ ਕਰ ਲਿਆ ਜਾਣਾ। ਲੁਧਿਆਣਾ ਹੋਵੇ, ਚੰਡੀਗੜ੍ਹ ਹੋਵੇ, ਬਾਕੀ ਪੰਜਾਬ ਦੇ ਵੱਖ-ਵੱਖ ਸ਼ਹਿਰ ਹੋਣ ਜਾਂ ਚੰਡੀਗੜ੍ਹ ਚਲੋ ਸਾਡੀ ਰਾਜਧਾਨੀ ਆ, ਉਹਨਾਂ ਨੇ ਪਿੰਡਾਂ ਨੂੰ ਕਿਵੇਂ ਖਾਧਾ, ਪਹਿਲਾਂ ਤਾਂ ਇਹ ਸੋਚਣਾ ਬਣਦਾ। ਅਸੀਂ ਵਿਕਾਸ ਕਿਹਨੂੰ ਮੰਨਦੇ? ਪਹਿਲੀ ਤਾਂ ਗੱਲ ਇਹ ਆ ਕਿ ਇਹ ਵਿਕਾਸ ਆ ਵੀ ਭਾਈ ਸਾਡੇ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਸੈਕਟਰ ਕੱਟੇ ਜਾਣ, ਪਲਾਟ ਕੱਟੇ ਜਾਣ ਤੇ ਉਹਦੇ ਵਿੱਚ ਵਿਲਾਜ਼ ਬਣਨ ਤੇ ਉਹਦੇ ਵਿੱਚ ਫਲੈਟ ਬਣ ਜਾਣ, ਜਾਂ ਆਪਾਂ ਇਹ ਗੱਲ ਕਹੀਏ ਵੀ ਭਾਈ ਵੱਡੇ ਵੱਡੇ ਸ਼ਾਪਿੰਗ ਮਾਲ ਜਾਣ, ਇਹ ਤਰੱਕੀ ਆ। ਜਾਂ ਜਿਹੜੀਆਂ ਇਸ ਵੇਲੇ ਚਾਰ ਮਾਰਗੀ, ਛੇ ਮਾਰਗੀ ਸੜਕਾਂ ਦੇ ਨਾਂ ਦੇ ਉੱਤੇ ਅਸੀਂ ਤਰੱਕੀ ਮੰਨਦੇ ਆ। ਕੁਝ ਕੁ ਕੰਮ ਐਸੇ ਹੁੰਦੇ ਆ ਜਿਹੜੇ ਕਿ ਕੇਂਦਰ ਦੇ ਪ੍ਰੋਜੈਕਟ ਆ, ਜਿਹੜੇ ਕਿ ਜ਼ਮੀਨ ਅਕਵਾਇਰ ਤੋਂ ਬਿਨਾਂ ਸਿਰੇ ਨਹੀਂ ਲੱਗਦੇ। ਕੁਝ ਕੁ ਕੰਮ ਐਸੇ ਹੁੰਦੇ ਆ ਜਿਹੜੇ ਕਿ ਕਿਸਾਨ ਦੀ ਮਰਜ਼ੀ ਦੇ ਉਲਟ ਆ। ਹੁਣ ਜੇ ਮੰਨ ਲਓ ਮੇਰੇ ਖੇਤ ਦੇ ਵਿੱਚੋਂ, ਮੇਰੇ ਘਰ ਦੇ ਵਿੱਚੋਂ ਸੜਕ ਨਿਕਲਣੀ ਹੋਵੇ, ਤਾਂ ਮੈਂ ਭਾਵੇਂ ਇਹਦੀ ਵਿਰੋਧਤਾ ਵੀ ਕਰਾਂ ਤੇ ਮੇਰੇ ਉਹ ਜ਼ਮੀਨ ਵਿੱਚ ਆਉਣੀ ਆਉਣੀ ਆ, ਕਿਉਂਕਿ ਮੇਰੇ ਕਰਕੇ ਜਾਂ 100 ਏਕੜ ਦੇ ਕਰਕੇ ਉਹ ਵਿਕਾਸ ਦਾ ਪ੍ਰੋਜੈਕਟ ਰੁਕਣਾ ਨਹੀਂ। ਪਰ ਜਿੱਥੇ ਇਹ ਰੁਕ ਸਕਦਾ ਹੋਵੇ ਤੇ ਉੱਥੇ ਕਿਹੜੇ ਕਾਰਨਾਂ ਦੇ ਕਰਕੇ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ, ਸਵਾਲ ਇਹ ਆ। ਉਦਾਹਰਨ ਦੇ ਤੌਰ ਦੇ ਉੱਤੇ ਮੇਰੇ ਕੋਲੇ ਮੋਟਰਸਾਈਕਲ ਹੈ ਇਸ ਵੇਲੇ, ਮੈਨੂੰ من ਲਓ ਪੈਸਿਆਂ ਦੀ ਬਹੁਤ ਜ਼ਰੂਰਤ ਪੈ ਜੇ ਜਾਂ ਮੇਰੀ ਇੱਛਾ ਹੋਵੇ ਕਿ ਮੈਂ ਇਹਨੂੰ ਵੇਚਣਾ, ਮੈਂ 35,000 ਦਾ ਵੇਚਾਂ, 45 ਦਾ ਵੇਚਾਂ, ਲੱਖ ਦਾ ਵੇਚਾਂ, 20,000 ਦਾ ਵੇਚਾਂ, ਮੇਰੀ ਮਰਜ਼ੀ ਹੈ। ਪਰ ਜੇ ਮੈਨੂੰ ਇਹ ਗੱਲ ਕਹੀ ਜਾਵੇ ਕਿ ਤੈਨੂੰ ਮੋਟਰਸਾਈਕਲ ਦੇਣਾ ਹੀ ਪੈਣਾ ਹੁਣ, ਕਿਉਂਕਿ ਇਹ ਤੈਨੂੰ ਦੇਣਾ ਹੀ ਪੈਣਾ ਮੋਟਰਸਾਈਕਲ, ਕਿਉਂਕਿ ਅਸੀਂ ਇਹਨੂੰ ਵਰਤਣਾ, ਅਸੀਂ ਇਹਨੂੰ ਆਪਣੇ ਤਰੀਕੇ ਨਾਲ ਵਰਤਣਾ, ਫੇਰ ਮੈਨੂੰ ਆਰਥਿਕ ਤੌਰ ਤੇ ਤੋੜਿਆ ਜਾਊਗਾ। ਮੈਂ ਆਪਣੀ ਲੋੜ ਦੇ ਮੁਤਾਬਕ, ਸੋਚ ਦੇ ਮੁਤਾਬਕ ਚੀਜ਼ ਦੇਣੀ ਚਾਹਵਾਂ, ਇਹ ਵੱਖਰੀ ਗੱਲ ਆ, ਪਰ ਜੇ ਮੇਰੇ ਕੋਲੋਂ ਖੋਹੀ ਜਾਵੇ ਤਾਂ ਗੱਲ ਵੱਖਰੀ ਆ। ਜ਼ਮੀਨਾਂ ਅਕਵਾਇਰ ਹੋਣੀਆਂ, 24,000 ਏਕੜ ਤੋਂ ਵੱਧ ਜ਼ਮੀਨ ਆ ਜਿਹੜੀ, ਉਹਹ ਲੁਧਿਆਣਾ ਖੇਤਰ ਦੀ ਅਕਵਾਇਰ ਕਰਨ ਦੀ ਪੂਰੀ ਪੂਰੀ ਤਿਆਰੀ ਆ। 32 ਪਿੰਡਾਂ ਦੀ ਜ਼ਮੀਨ ਆ ਜਿਹੜੀ, ਉਹ ਇਸ ਵੇਲੇ ਪਤਾ ਲੱਗਾ ਜੀ ਕਿ ਇਹ ਅਕਵਾਇਰ ਕੀਤੀ ਜਾਣੀ ਆ। ਗਲਾਡਾ, ਜਿਹਨੂੰ ਅਸੀਂ ਕਹਿੰਦੇ ਗ੍ਰੇਟਰ ਲੁਧਿਆਣਾ ਏਰੀਆ ਡਿਵੈਲਪਮੈਂਟ ਅਥਾਰਟੀ ਜਿਹਨੂੰ ਕਹਿੰਦੇ ਆ, ਉਹਦੇ ਵੱਲੋਂ ਕਹਿੰਦੇ ਉਹਦੇ ਅਧਿਕਾਰੀਆਂ ਨੇ ਕਈ ਮੀਟਿੰਗਾਂ ਕਰ ਲਈਆਂ ਤੇ ਇਹ ਮੀਟਿੰਗਾਂ ਦੇ ਵਿੱਚ ਹੁਣ ਸਿੱਟਾ ਨਿਕਲਣ ਵਾਲਾ ਹੀ ਆ ਤੇ ਕਿਸੇ ਵੀ ਵੇਲੇ ਇਹਨਾਂ ਫਾਈਲਾਂ ਦੇ ਉੱਤੇ ਘੁੱਗੀ ਵੱਜ ਸਕਦੀ ਆ। ਤੇ ਫਿਰ ਕਹਿੰਦੇ ਵੀ ਇੱਥੇ ਅਰਬਨ ਅਸਟੇਟ ਬਣਨੇ, ਇਹ ਅਰਬਨ ਏਰੀਆ ਬਣਾਉਣਾ, ਇਹਦੇ ਵਿੱਚ ਵੱਡੇ ਵੱਡੇ ਸ਼ਾਪਿੰਗ ਮਾਲ ਹੋਣਗੇ, ਇਹਦੇ ਵਿੱਚ ਵੱਡੇ ਵੱਡੇ ਸ਼ਾਇਦ ਵਿਲਾਜ਼ ਹੋਣ, ਇਹਦੇ 'ਚ ਅਰਬਨ ਅਸਟੇਟ, ਅਰਬਨ ਏਰੀਆ ਕੱਟਿਆ ਜਾਵੇ, ਅਰਬਨ ਅਸਟੇਟ ਬਣਾਈ ਜਾਵੇ ਇਹਦੇ ਵਿੱਚ, ਯਾਨੀ ਕਿ ਸੈਕਟਰ ਬਣਾਉਣ ਦੇ ਚੱਕਰ ਦੇ ਵਿੱਚ ਲੁਧਿਆਣਾ ਇੱਕ ਵਾਰ ਫੇਰ ਖੁਰ ਜਾਣਾ। ਜਿਹੜੇ ਲੁਧਿਆਣੇ ਨੂੰ ਅਸੀਂ ਜਾਣਦੇ ਹਾਂ ਕਿ ਭਾਈ ਇਹਦੇ ਵਿੱਚ ਫਲਾਣੀ ਇੱਕ ਕੰਪਨੀ ਆ, ਫਲਾਣਾ ਇੰਡਸਟਰੀ ਏਰੀਆ, ਫਲਾਣਾ ਇਹਦੇ ਵਿੱਚ DMC ਆ, ਫਲਾਣਾ ਇਹਦੇ ਵਿੱਚ ਵੱਡੀ ਆਹ ਚੀਜ਼ ਆ, ਵੱਡੀ ਆਹ ਸ਼ਖਸੀਅਤ ਆ। ਆਉਂਦੇ ਸਮੇਂ ਦੇ ਵਿੱਚ ਇਸ ਲੁਧਿਆਣੇ ਦੀ ਚਰਚਾ ਇਸ ਕਰਕੇ ਹੋਇਆ ਕਰੂਗੀ ਕਿ ਇਹਦੇ 32 ਪਿੰਡਾਂ ਦੀ ਜ਼ਮੀਨ ਖੁਰ ਗਈ ਆ। ਇਹਦੀ 24,000 ਏਕੜ ਜ਼ਮੀਨ ਆ ਜਿਹੜੀ, ਅੱਧੋ ਅੱਧ ਦੇ ਕਰੀਬ ਹੀ ਆ ਮੇਰਾ ਖਿਆਲ ਵੀ ਲੁਧਿਆਣਾ ਖੇਤਰ ਦੀ ਵਾਹੀਯੋਗ ਜ਼ਮੀਨ ਆ ਜਿਹੜੀ, ਉਹ ਵਿਕਾਸ ਦੀ ਭੇਟ ਚੜ੍ਹ ਗਈ ਆ। ਬਹੁਤ ਸਾਰੇ ਲੋਕ ਇਹ ਗੱਲ ਕਹਿਣਗੇ ਕਿ ਜ਼ਮੀਨ ਮੁਫਤ ਦੇ ਵਿੱਚ ਥੋੜ੍ਹੀ ਲੈਣੀ ਆ, ਇਹਦਾ ਕਰੋੜਾਂ ਰੁਪਈਆ ਮਿਲਣਾ, ਪਰ ਕਿਸੇ ਨੇ ਕਰੋੜਾਂ ਮੰਗਿਆ? ਜੇ ਤਾਂ ਕਿਸੇ ਨੇ ਇਹ ਗੱਲ ਕਹੀ ਹੈ ਕਿ ਕਿਰਪਾ ਕਰਕੇ ਸਾਡਾ ਮੰਗ ਪੱਤਰ ਇਹ ਆ ਕਿ ਸਾਡੀ ਜ਼ਮੀਨ ਲੈ ਲਵੋ, ਫਿਰ ਤਾਂ ਗੱਲ ਮੰਨੀ ਵੀ ਭਾਈ ਕਿਸਾਨ ਦੀ ਮੰਗ ਮੰਨਦੇ ਆਪਾਂ। ਪਰ ਜਦੋਂ ਕਿਸਾਨ ਇਹ ਗੱਲ ਕਹਿੰਦਾ ਕਿ ਅਸੀਂ ਜ਼ਮੀਨ ਨਹੀਂ ਦੇਣੀ, ਤੇ ਫਿਰ ਆਪਾਂ ਜ਼ਮੀਨ ਕਿਵੇਂ ਲਵਾਂਗੇ ਤੇ ਕਿਉਂ ਲਵਾਂਗੇ? ਕਿਸੇ ਨੇ ਆਪਾਂ ਨੂੰ ਇਹ ਗੱਲ ਕਹੀ ਕਿ ਭਾਈ ਇੱਥੇ ਤੁਸੀਂ ਵਿਕਾਸ ਕਰੋ ਇਦਾਂ ਦਾ? ਕਿਸਾਨੀ ਦਾ ਵਿਕਾਸ ਇਸ ਗੱਲ ਦੇ ਵਿੱਚ ਹੈ ਕਿ ਆਪਾਂ MSP ਦੇ ਲਈ ਗੱਲਾਂ ਕਰੀਏ। ਕਿਸਾਨੀ ਦਾ ਵਿਕਾਸ ਇਸ ਗੱਲ ਦੇ ਵਿੱਚ ਹੈ ਕਿ ਕਿਸਾਨ ਨੂੰ ਅਸੀਂ ਬਦਲਵੇਂ ਫਸਲੀ ਚੱਕਰ ਦੇ ਵਿੱਚ ਲੈ ਕੇ ਆਈਏ। ਬਦਲਵਾਂ ਫਸਲੀ ਚੱਕਰ ਚਾਹੀਦਾ, ਉਹੀ ਫਸਲਾਂ ਜਿਹੜੀਆਂ ਉਹ ਨਹੀਂ ਚਾਹੀਦੀਆਂ। ਕਿਸਾਨੀ ਦਾ ਵਿਕਾਸ, ਮਜ਼ਦੂਰਾਂ ਦਾ ਵਿਕਾਸ ਇਸ ਗੱਲ ਦੇ ਵਿੱਚ ਹੈ ਕਿ ਜਿਹੜੀਆਂ ਉਹਨਾਂ ਦੀਆਂ ਚਿਰਾਂ ਪੁਰਾਣੀਆਂ ਮੰਗਾਂ, ਜਿਹਦੇ ਕਰਕੇ ਸਾਲ ਦਰ ਸਾਲ ਉਹ ਧਰਨੇ ਲਾਉਂਦੇ ਆ, ਉਹਨਾਂ ਗੱਲਾਂ ਦੇ ਵਿੱਚੋਂ ਜਿਹੜੀਆਂ ਵਾਜਬ ਗੱਲਾਂ ਉਹ ਮੰਨੀਆਂ ਜਾਣ। ਕਿਸਾਨੀ ਦਾ ਵਿਕਾਸ ਇਸ ਕਰਕੇ ਨਹੀਂ ਕਿ ਭਾਈ ਅਸੀਂ ਇੱਥੇ ਅਰਬਨ ਸੈਕਟਰ ਬਣਾਉਣੇ ਆ, ਅਸੀਂ ਇੱਥੇ ਵੱਡੇ ਵੱਡੇ ਫਲੈਟ ਖੜ੍ਹੇ ਕਰਨੇ ਆ, ਅਸੀਂ ਇੱਥੇ ਸ਼ਾਪਿੰਗ ਮਾਲ ਬਣਾਉਣੇ ਆ, ਅਸੀਂ ਇਹਨੂੰ ਨਮੂਨੇ ਦਾ ਸ਼ਹਿਰ ਬਣਾਉਣਾ, ਅਸੀਂ ਇੱਥੇ ਫਲਾਣੀ ਸਿਟੀ ਬਣਾ ਦੇਣੀ ਆ। ਇਹਦੇ ਵਿੱਚ ਵਿਕਾਸ ਨਹੀਂ ਆ। ਵਿਰੋਧ ਸ਼ੁਰੂ ਹੋ ਗਿਆ। 24,000 ਏਕੜ ਜ਼ਮੀਨ ਦੇ ਵਿੱਚ ਮੈਂ ਜੇ ਪਿੰਡਾਂ ਦੇ ਨਾਂ ਲੈਣ ਲੱਗਾ ਤਾਂ ਕਈ ਦਰਜਨ ਪਿੰਡ ਆ, ਜਿਵੇਂ ਕਿ ਮੈਂ ਪਹਿਲਾਂ ਗੱਲ ਕਹੀ ਹੈ, ਲਗਭਗ 32 ਪਿੰਡਾਂ ਦੀ ਜ਼ਮੀਨ ਵਿੱਚ ਆਉਣੀ ਆ। ਤੇ 32 ਪਿੰਡਾਂ ਦੇ ਲੋਕਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਇਹ ਜ਼ਮੀਨ ਦੇਣੀ ਨਹੀਂ।
ਅਸੀਂ ਇਹ ਜ਼ਮੀਨ ਸਰਕਾਰ ਨੂੰ ਦੇਣ ਦੇ ਹੱਕ ਦੇ ਵਿੱਚ ਨਹੀਂ۔ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸਰਕਾਰ ਨੂੰ ਕੀ ਦਿਸਦਾ, ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਸਰਕਾਰ ਦੇ ਵੱਲੋਂ ਅੱਕੀ ਪਲਾਹੀ ਜਿਹੇ ਹੱਥ ਮਾਰ ਕੇ ਕਦੇ ਇੱਧਰ ਕੁਛ ਕਰਤਾ, ਕਦੇ ਇੱਧਰ ਕੁਛ ਕਰਤਾ, ਵਜ੍ਹਾ ਕੀ ਆ? ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਕਿ ਪੰਜਾਬ ਦੇ ਕਿਸਾਨਾਂ ਨੇ, 32 ਪਿੰਡਾਂ ਦੇ ਕਿਸਾਨਾਂ ਨੇ ਛੇਤੀ ਇਹ ਜ਼ਮੀਨ ਦੇਣੀ ਨਹੀਂ ਤੇ ਇਹਦੇ ਨਾਲ ਕਿਸਾਨੀ ਦੇ ਨਾਲ ਸਿੱਧਾ ਆਡਾ ਲੈਣ ਵਾਲੀ ਸੂਬੇ ਦੀ ਸਰਕਾਰ ਗੱਲ ਕਰ ਰਹੀ ਆ। ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਗੱਲ ਕਹਿਤੀ ਆ, ਅਸੀਂ ਇਹ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ। ਮਨਪ੍ਰੀਤ ਸਿੰਘ ਇਆਲੀ ਨੇ ਗੱਲ ਕਹੀ ਆ, ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ। ਕਾਂਗਰਸ ਦਾ ਇੱਕ ਹਿੱਸਾ ਕਹਿੰਦਾ ਜ਼ਮੀਨ ਅਕਵਾਇਰ ਨਹੀਂ ਹੋਣ ਦਿਆਂਗੇ। ਆਮ ਆਦਮੀ ਪਾਰਟੀ ਬਿਲਕੁਲ ਚੁੱਪ ਗੜੁੱਪ ਹੈ ਇਸ ਮਾਮਲੇ ਦੇ ਉੱਤੇ। ਅਸੀਂ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਰੱਖਦੇ ਕਿ ਤਰੱਕੀ ਵਾਸਤੇ ਧਰਤੀ ਦੀ ਲੋੜ ਆ, ਤਰੱਕੀ ਵਾਸਤੇ ਖੇਤਾਂ ਦੀ ਜ਼ਮੀਨਾਂ ਦੀ ਲੋੜ ਆ, ਪਰ ਤਰੱਕੀ ਹੈ ਜਿਹੜੀ ਉਹ ਥੋਪੀ ਨਾ ਜਾਵੇ, ਤਰੱਕੀ ਸਾਨੂੰ ਦਿਸਦੀ ਹੋਵੇ। ਜਿਵੇਂ ਆਪਾਂ ਸੜਕਾਂ ਬਣਾਉਣੀਆਂ, ਆਪਾਂ ਪੁਲ ਬਣਾਉਣੇ ਆ, ਆਪਾਂ ਕੋਈ ਹੋਰ ਇਹੋ ਜਿਹੀ ਥਾਂ ਬਣਾਉਣੀ ਆ ਜਿਹਦੇ ਕਰਕੇ ਇਹ ਵੱਖ-ਵੱਖ ਸੂਬਿਆਂ ਦੇ ਵਿੱਚੋਂ ਹੁੰਦਾ ਹੁੰਦਾ ਸਾਡੇ ਸੂਬੇ ਦੇ ਵਿੱਚ ਦੀ ਵੀ ਜਦੋਂ ਉਹ ਪ੍ਰੋਜੈਕਟ ਲੰਘੂਗਾ ਤਾਂ ਉਹ ਜ਼ਮੀਨਾਂ ਚਾਹੁੰਦੇ ਨਾ ਚਾਹੁੰਦੇ ਦੇਣੀਆਂ ਪੈਂਦੀਆਂ।
صحیح گل اے۔
ਸਾਡਾ ਮੋਹ ਹੁੰਦਾ ਜ਼ਮੀਨਾਂ ਦੇ ਨਾਲ। ਪਰ ਜੇ ਇਹ ਗੱਲ ਕਹੀ ਜਾਵੇ ਜੀ ਕਿ ਉਹਦਾ ਕੇਂਦਰ ਦਾ ਪ੍ਰੋਜੈਕਟ ਕੋਈ ਨਹੀਂਗਾ, ਪਰ ਅਸੀਂ ਇਹ ਚਾਹੁੰਦੇ ਜੀ ਕਿ ਇਸ ਥਾਂ ਦੇ ਉੱਤੇ ਆਹ ਚੀਜ਼ ਬਣਾ ਦਈਏ, ਸਾਡੀ ਯੋਜਨਾ, ਤੁਹਾਡੀ ਯੋਜਨਾ ਫਿਰ ਤੁਸੀਂ ਆਪਦੀ ਜ਼ਮੀਨ ਦੇ ਵਿੱਚ ਰੱਖੋ, ਕਿਸਾਨ ਦੀ ਜ਼ਮੀਨ ਤੇ ਅੱਖ ਥੋੜ੍ਹੀ ਰੱਖਣੀ ਹੈ। ਪੰਜਾਬ ਦੀਆਂ ਜ਼ਮੀਨਾਂ ਮੁੱਕ ਰਹੀਆਂ, ਪੰਜਾਬ ਦੇ ਵਿੱਚ ਧਰਤੀ ਨੂੰ ਵਾਹੁਣ ਵਾਲੇ ਲੋਕਾਂ ਦੀ ਗਿਣਤੀ ਘਟ ਰਹੀ ਹੈ। ਜ਼ਮੀਨਾਂ ਇਸ ਵੇਲੇ ਪੰਜਾਬ ਦੀਆਂ ਉਪਜਾਊ ਓਨੀਆਂ ਨਹੀਂ ਰਹੀਆਂ, ਜ਼ਮੀਨਾਂ ਦੇ ਵਿੱਚੋਂ ਓਨੇ ਨਹੀਂ ਖਰਚੇ ਮੁੜਦੇ ਜਿੰਨੇ ਕਿ ਮੁੜਨੇ ਚਾਹੀਦੇ ਆ, ਉਹਦੇ ਵੱਖੋ ਵੱਖਰੇ ਕਾਰਨ ਆ। ਪਰ ਅਸੀਂ ਸ਼ਹਿਰੀਕਰਨ ਦੇ ਚੱਕਰ ਦੇ ਵਿੱਚ ਤੇ ਜੇਕਰ ਪੰਜਾਬ ਦੀ ਕਿਸਾਨੀ ਦੀ ਜ਼ਮੀਨ ਨੂੰ ਖਾਵਾਂਗੇ, ਉਹਦੇ ਉੱਤੇ ਅੱਖ ਰੱਖਾਂਗੇ, ਬਿਨਾਂ ਭਰੋਸੇ ਦੇ ਵਿੱਚ ਲਿਆਂ, ਜੇ 32 ਪਿੰਡ ਆ, 32 ਪਿੰਡਾਂ ਦੇ ਵਿੱਚੋਂ 16 ਪਿੰਡਾਂ ਦੇ ਕਿਸਾਨਾਂ ਦੀ, 16 ਦੇ ਵਿੱਚੋਂ ਵੀ ਛੱਡੋ, ਅੱਠਾਂ ਪਿੰਡਾਂ ਦੀਆਂ ਪੰਚਾਇਤਾਂ ਦੀ ਆਪਾਂ ਕੋਈ ਰਾਏ ਲਈ ਇਸ ਮਾਮਲੇ ਦੇ ਵਿੱਚ ਕਿ ਅਸੀਂ ਭਾਈ ਤੁਹਾਡੇ ਪਿੰਡ ਦੇ ਵਿੱਚ ਆਹ ਪ੍ਰੋਜੈਕਟ ਲੈ ਕੇ ਆਉਣਾ ਚਾਹੁੰਦੇ ਆ, ਤੁਹਾਡੀ ਮਨਜ਼ੂਰੀ ਹੈ? ਤੁਸੀਂ ਬਿਨਾਂ ਕੁਝ ਪੁੱਛੇ ਤੇ ਬਿਨਾਂ ਕੁਝ ਦੱਸੇ ਜੇ ਇਸ ਤਰੀਕੇ ਦੇ ਪ੍ਰੋਜੈਕਟ ਉਲੀਕੋਗੇ ਤਾਂ ਵਿਰੋਧ ਹੋਣਾ ਕੁਦਰਤੀ ਹੈ। ਫਿਰ ਗੱਲ ਆ ਜਾਊਗੀ, ਚਲੋ ਹੁਣ ਅੰਮ੍ਰਿਤਸਰ ਦੇ ਵਿੱਚ ਆਪਾਂ ਇੱਕ ਨਵੀਂ ਚੀਜ਼ ਬਣਾਉਂਦੇ ਆ, ਉਹਦੇ ਵਿੱਚ ਆਪਾਂ ਨੂੰ 10,000 ਏਕੜ ਜ਼ਮੀਨ ਲੈ ਲਓ। ਫਿਰ ਤੁਸੀਂ ਹੌਲੀ ਹੌਲੀ ਪਟਿਆਲੇ ਦੇ ਵੱਲ ਚਲੇ ਜਾਇਓ, ਮੋਹਾਲੀ ਪਹਿਲਾਂ ਹੀ ਪਿੰਡ ਸ਼ਹਿਰ ਇੱਕ ਬਰਾਬਰ ਬਣਿਆ ਪਿਆ, ਫਿਰ ਫਰੀਦਕੋਟ ਦੇ ਵੱਲ ਆ ਜਾਇਓ, ਫਿਰ ਤਰਨਤਾਰਨ ਗੁਰਦਾਸਪੁਰ ਦੇ ਵੱਲ ਚਲੇ ਜਾਇਓ। ਤਰੱਕੀ ਤਾਂ ਚਾਹੀਦੀ ਹੈ, ਪਰ ਅਸੀਂ ਤਰੱਕੀ ਮੰਨਦੇ ਕਿਹਨੂੰ ਹਾਂ? ਅੱਜ ਵੈਸੇ ਵੀ ਪੰਜਾਬ ਪੁਲਾਂ ਦੇ ਉੱਤੇ ਖੜ੍ਹਾ, ਜ਼ਮੀਨਾਂ ਨਾਲ ਤਾਂ ਟੁੱਟ ਗਿਆ। ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਅਕਵਾਇਰ ਹੋਈਆਂ, ਹੁਣ ਮੇਰਾ ਇੱਕ ਸਵਾਲ ਆ, ਬੀਤੇ ਵੇਲੇ ਦੇ ਵਿੱਚ ਕਿਸੇ ਦੀ ਜ਼ਮੀਨ ਕਿਸੇ ਪ੍ਰੋਜੈਕਟ ਦੇ ਵਿੱਚ ਆਈ, ਅਕਵਾਇਰ ਹੋ ਗਈ, ਪੈਸੇ ਮਿਲ ਗਏ, ਉਹਨਾਂ ਦੇ ਪੈਸੇ ਕਿੱਧਰ ਗਏ ਆ? ਉਹਨਾਂ ਨੇ ਵੱਡੀ ਗੱਡੀ ਲੈ ਲਈ, ਉਹਨਾਂ ਨੇ ਸ਼ਹਿਰ ਦੇ ਵਿੱਚ ਫਲੈਟ ਲੈ ਲਿਆ, ਉਹਨਾਂ ਨੇ ਕੋਈ ਚੰਗੀ ਆਪਦੀ ਜ਼ਿੰਦਗੀ ਬਣਾ ਲਈ। ਪੈਸਾ ਤੁਹਾਡੇ ਕੋਲੇ 20 ਕਰੋੜ ਵੀ ਹੋਵੇ, ਇਹ ਖੁਰ ਜਾਣਾ, ਇਹ ਮੁੜ ਕੇ ਨਹੀਂ ਆਉਣਾ। ਬਾਬੇ ਦਾਦੇ ਦੀ ਜ਼ਮੀਨ ਆ ਜਿਹੜੀ, ਉਹ ਤੁਹਾਡੇ ਕੋਲੋਂ ਜਦੋਂ ਖੁੱਸ ਗਈ, ਇਹ ਉਮਰ ਭਰ ਦੀ ਰੋਟੀ ਗਈ ਤੇ ਇੱਕ ਵਾਰ ਪੈਸੇ ਆਉਣੇ ਆ। ਆਪਾਂ ਜਾਣਦੇ ਪਿਛਲੇ ਸਮੇਂ ਦੇ ਵਿੱਚ ਆਹ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਿਸਾਨਾਂ ਨੇ ਜ਼ਮੀਨ ਅਕਵਾਇਰ ਕਰਨ ਤੋਂ ਇਨਕਾਰ ਕੀਤਾ। ਉਹਨਾਂ ਨੇ ਕਿਹਾ ਜੀ ਅਸੀਂ ਅਕਵਾਇਰ ਨਹੀਂ ਹੋਣ ਦੇਣੀ। ਕਿਉਂ? ਉਹ ਕਹਿੰਦੇ ਸਾਨੂੰ ਪੂਰੇ ਪੈਸੇ ਨਹੀਂ ਮਿਲ ਰਹੇ। ਹੁਣ ਜਦੋਂ ਪੰਜਾਬ ਦੇ ਵਿੱਚ ਕਹਿੰਦੇ ਜੀ ਕਿ ਅਸੀਂ ਲੈ ਕੇ ਆਉਣੀ ਜੀ ਬੁਲਟ ਟ੍ਰੇਨ ਪ੍ਰੋਜੈਕਟ ਲੈ ਕੇ ਆ ਰਹੇ, ਬੁਲਟ ਟ੍ਰੇਨ ਵਾਲਾ, ਕਹਿੰਦੇ ਜੀ ਕਿਸਾਨ ਨੂੰ ਪੰਜ ਗੁਣਾ ਅਸੀਂ ਪੈਸੇ ਵੱਧ ਦੇਵਾਂਗੇ।
ایہہ بلٹ ٹرین والا پروجیکٹ آ جیہڑا، ایہہ کیندر دی سرکار دا تے دلی، ہریانہ تے پنجاب دے وکھ وکھ حصیاں دی زمین ایہدے وچ آؤنی آ۔ ایہنوں آپاں مندے آں کہ بھائی ایہہ باقی وکھ وکھ صوبیاں دیاں زمیناں وی آ رہیاں، پر جے ایہہ گل کہی جاوے جی کہ اک پروجیکٹ لے کے آ رہے آں، ایہہ پروجیکٹ صرف اس شہر دے وچ لگنا تے صوبے دی سرکار دی مرضی ہے تے لوکاں دی مرضی نہیں، تے فیر ایہہ گل کیویں واجب آ؟ اس گل دی ورودھتا ہوؤگی تے ਸਰਕਾਰ ਨੇ ਇਸ ਗੱਲ ਦੇ ਵਿੱਚ ਖਤਾ ਖਾਣੀ ਹੈ۔ ਵਿਰੋਧੀ ਪਾਰਟੀਆਂ ਦੇ ਕੋਲੇ ਮੁੱਦਾ ਆ ਗਿਆ, ਪਰ ਕਿਸਾਨ ਦੇ ਜਜ਼ਬਾਤ ਨਾਲ ਖੇਡਿਆ ਨਾ ਜਾਵੇ। ਕਦੇ ਆਪਾਂ ਕਿਸਾਨ ਨੂੰ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ। ਇਹ ਗੱਲ ਸੱਚੀ ਹੈ ਕਿ ਕਿਸਾਨ ਜਥੇਬੰਦੀਆਂ ਨੇ ਆਪਣਾ ਭੱਠਾ ਆਪੇ ਬਿਠਾ ਲਿਆ। ਇਹ ਗੱਲ ਸੱਚੀ ਹੈ ਕਿ ਕਿਸਾਨ ਜਥੇਬੰਦੀਆਂ ਨੇ ਏਕਤਾ ਦੀ ਘਾਟ ਦੇ ਕਰਕੇ ਆਪਦਾ ਜਲੂਸ ਕਢਵਾਇਆ। ਇਹ ਗੱਲ ਸੱਚੀ ਹੈ ਕਿ ਇਹ ਏਕਤਾ ਦੇ ਵਿੱਚ ਨਹੀਂ ਤੇ ਇਹਨਾਂ ਦਾ ਫਾਇਦਾ ਚੁੱਕਿਆ ਗਿਆ। ਇਹ ਗੱਲ ਸੱਚੀ ਹੈ ਕਿ ਕਈ ਕਿਸਾਨ ਜਥੇਬੰਦੀਆਂ ਡੈਡੀਕੇਸ਼ਨ ਦੀ ਕਮੀ ਕਰਕੇ ਤੇ ਆਪ ਹੀ ਹਾਸ਼ੀਏ ਦੇ ਉੱਤੇ ਆ ਗਈਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਜਦੋਂ ਇੱਕ ਪਾਸੇ ਤਾਂ ਕਿਸਾਨ ਇਸ ਵੇਲੇ ਵਿਰ-ਵਿਰ ਕਰਦੇ ਆ, ਦੂਜੇ ਪਾਸੇ ਸਰਕਾਰ ਦੇ ਵੱਲੋਂ ਵਾਰ ਕੀਤਾ ਜਾਵੇ, ਮੈਂ ਵਾਰ ਕੀਤਾ ਜਾਵੇ ਸ਼ਬਦ ਤਾਂ ਵਰਤਦਾ, ਲੋੜ ਨਹੀਂ ਇਹ ਤਜਰਬੇ ਕਰਨ ਦੀ। ਜਿਹਨੇ ਜ਼ਮੀਨ ਵੇਚਣੀ ਆ ਉਹ ਆਪੇ ਵੇਚ ਲੂਗਾ, ਜਿਹਨੇ ਨਹੀਂ ਵੇਚਣੀ ਨਾ ਵੇਚੂਗਾ, ਜਿਹਨੇ ਮਹਿੰਗੀ ਵੇਚਣੀ ਮਹਿੰਗੀ ਵੇਚ ਲੂ, ਜਿਹਨੇ ਸਸਤੀ ਵੇਚਣੀ ਸਸਤੀ ਵੇਚ ਲੂਗਾ। ਪਰ ਇਹ ਵਿਕਾਸ ਦੀ ਪਰਿਭਾਸ਼ਾ ਗਲਤ ਆ ਕਿ ਭਾਈ ਅਸੀਂ ਇੱਥੇ ਅਰਬਨ ਅਸਟੇਟ ਬਣਾਉਣੇ ਆ, ਅਸੀਂ ਇੱਥੇ ਸੈਕਟਰ ਕੱਟਣੇ ਆ, ਅਸੀਂ ਇੱਥੇ ਤਰੱਕੀ ਲਈ, ਵਿਕਾਸ ਲਈ ਆਹ ਚੀਜ਼ਾਂ ਲੈ ਕੇ ਆਉਣੇ ਆ। ਧਰਨੇ ਲੱਗਣੇ ਹੁਣ ਸ਼ੁਰੂ ਹੋਣ ਜਾ ਰਹੇ ਆ। ਲੰਘੇ ਕੱਲ੍ਹ ਵੀ ਕਿਸਾਨ ਜਥੇਬੰਦੀਆਂ ਨੇ ਮਹੱਤਵਪੂਰਨ ਮੀਟਿੰਗ ਕੀਤੀ ਆ। ਮੁੱਲਾਂਪੁਰ ਦੇ ਵਿੱਚ, ਰਾਏਕੋਟ ਦੇ ਵਿੱਚ, ਦਾਖਾ ਖੇਤਰ ਦੇ ਵਿੱਚ, ਹੋਰ ਵੱਖ-ਵੱਖ ਥਾਵਾਂ ਤੇ ਹੁਣ ਮੀਟਿੰਗਾਂ ਹੋਣ ਲੱਗ ਜਾਣੀਆਂ ਤੇ ਸਰਕਾਰ ਨੂੰ ਇਸ ਗੱਲ ਦੀ ਖਤਾ ਖਾਣੀ ਪੈਣੀ ਆ। ਸਰਕਾਰ ਨੂੰ ਇਹੋ ਜਿਹੇ ਤਜਰਬੇ ਨਹੀਂ ਕਰਨੇ ਚਾਹੀਦੇ। ਉਹ ਸਰਕਾਰ ਜਿਹੜੀ ਕਿ ਕਿਸਾਨ ਪੱਖੀ ਹੋਣ ਦਾ ਦਾਅਵਾ ਕਰਦੀ ਰਹੀ ਹੈ, ਉਹਨੂੰ ਇਹੋ ਜਿਹਾ ਮੁੱਦਾ ਨਹੀਂ ਉੱਠਣ ਦੇਣਾ ਚਾਹੀਦਾ। ਕਿਸਾਨੀ ਜ਼ਿੰਦਾਬਾਦ, ਸਾਡੀਆਂ ਜ਼ਮੀਨਾਂ ਕਰਕੇ ਸਾਡੀ ਹੋਂਦ ਆ। ਜੇ ਆਪਾਂ ਇੱਥੇ ਜ਼ਮੀਨਾਂ ਕਹੀਏ 32 ਪਿੰਡ ਦੀ ਜ਼ਮੀਨ ਸਾਨੂੰ ਚਾਹੀਦੀ ਆ, ਤੇ ਫਿਰ ਭਾਈ ਤੁਹਾਡੇ ਵਿੱਚ ਤੇ ਅੰਬਾਨੀਆਂ ਅਡਾਨੀਆਂ 'ਚ ਕੀ ਫਰਕ ਆ? ਉਹਨਾਂ ਨੂੰ ਵੀ ਸਾਡੀ ਹੀ ਜ਼ਮੀਨ ਚਾਹੀਦੀ ਆ। ਇਹਦਾ ਮਤਲਬ ਇਹ ਹੈ ਕਿ ਜੋ ਕੇਂਦਰ ਦੇ ਵੱਲੋਂ ਸੋਚਿਆ ਗਿਆ, ਆਪਾਂ ਉਹ ਕਰ ਰਹੇ ਹਾਂ। ਲੋੜ ਇਸ ਵੇਲੇ ਜ਼ਮੀਨਾਂ ਨੂੰ ਬਚਾਉਣ ਦੀ ਆ। ਪੰਜਾਬ ਦੀ ਧਰਤੀ ਖੇਤਾਂ ਵਾਲੀ ਧਰਤੀ ਆ। ਪੰਜਾਬ ਦੀ ਧਰਤੀ ਪਿੰਡਾਂ ਵਾਲੀ, ਖੇਤੀਬਾੜੀ ਵਾਲੀ ਧਰਤੀ ਆ। ਜੇ ਇੱਥੇ ਖੇਤੀਬਾੜੀ ਯੋਗ ਜ਼ਮੀਨ ਹੀ ਨਾ ਹੋਊਗੀ ਤੇ ਫਿਰ ਭਾਈ ਵੇਖੀ ਜਾਇਓ ਵੀ ਭਾਈ ਕਿਹੜੇ 34ਵੇਂ ਫਲੈਟ ਦੇ ਵਿੱਚ ਸਾਡਾ ਫਲਾਣਾ ਰਿਸ਼ਤੇਦਾਰ ਰਹਿੰਦਾ ਤੇ 18ਵੇਂ ਦੇ ਵਿੱਚ ਸਾਡਾ ਫਲਾਣਾ ਰਹਿੰਦਾ। ਮੈਂ ਕਦੇ ਕਦੇ ਵੀ ਸੋਚਦਾ ਹੁੰਦਾ ਵੀ ਜਿਵੇਂ ਪੰਜਾਬ ਦੇ ਪਿੰਡਾਂ ਦੀ ਧਰਤੀ ਦੇ ਉੱਤੇ, ਪਿੰਡਾਂ ਦੀਆਂ ਜ਼ਮੀਨਾਂ ਦੇ ਉੱਤੇ ਫਲੈਟ ਬਣ ਰਹੇ ਆ, ਕਦੇ ਗਿਣ ਕੇ ਤਾਂ ਦੇਖੋ ਵੀ ਜਦੋਂ ਥੱਲੇ ਆਉਣਗੇ ਪੂਰੇ ਆਉਂਦੇ ਆ ਕਿ ਨਹੀਂ ਆਉਂਦੇ। ਕਦੇ ਦੇਖੋ ਤਾਂ ਸਹੀ ਵੀ ਭਾਈ ਜਿਹੜਾ ਤੁਹਾਡਾ ਆਪਣਾ ਜਾਂ ਜਿਹਦੀ ਜ਼ਮੀਨ ਅਕਵਾਇਰ ਹੋਈ ਆ, ਹੁਣ ਇੱਕ ਇਹ ਸਵਾਲ ਆ, ਜਿਹਦੀ ਬੀਤੇ ਦੇ ਵਿੱਚ ਜ਼ਮੀਨ ਅਕਵਾਇਰ ਹੋਈ ਆ, ਉਹਦੇ ਕੋਲੇ ਪੈਸੇ ਕਿੱਥੇ? ਤੇ ਮੈਂ ਪਿਛਲੇ ਦਿਨੀਂ ਇੱਕ ਇੰਟਰਵਿਊ ਸੁਣੀ ਸੀ, ਬੰਦੇ ਦੇ ਖੇਤ ਦੇ ਵਿੱਚ ਫਲੈਟ ਬਣੇ, ਉਹ ਉਹਨਾਂ ਫਲੈਟਾਂ ਦੇ ਮੂਹਰੇ ਡਾਂਗ ਲੈ ਕੇ ਚੌਂਕੀਦਾਰਾ ਕਰਦਾ। ਉਹਦਾ ਕਰੋੜਾਂ ਰੁਪਈਆ, ਲੱਖਾਂ ਰੁਪਈਆ ਜੋ ਮਿਲਿਆ, ਪਤਾ ਨਹੀਂ ਕਿੱਧਰ ਗਿਆ। ਪੈਸੇ ਤਾਂ, ਘਰ ਤਾਂ ਖੂਹ ਆ, ਉਹਦੇ ਵਿੱਚ ਕਰੋੜ ਸੁੱਟ ਲਓ, 50 ਕਰੋੜ ਸੁੱਟ ਲਓ। ਹਾਲਾਤ ਇਹ ਆ, ਪੰਜਾਬ ਦੀ ਸਰਕਾਰ ਨੂੰ ਇਹੋ ਜਿਹੇ ਤਜਰਬੇ ਕਰਨ ਤੋਂ ਬਚਣਾ ਚਾਹੀਦਾ।
ਯਾਹੀਆ, ਮੈਂ ਸਮਝਦਾ ਸੀ ਕਿ ਲਹਿੰਦੇ ਪੰਜਾਬ ਦੇ ਵਿੱਚ ਲਾਹੌਰ, ਫੈਸਲ ਆਬਾਦ ਜਾਂ ਮੁਲਤਾਨ ਨੇ ਪਿੰਡਾਂ ਦੀਆਂ ਜ਼ਮੀਨਾਂ ਨੂੰ ਖਿੱਚ ਲਿਆ, ਹਾਂ ਜੀ। ਲੇਕਿਨ ਇਹ ਤੇ ਚੜ੍ਹਦੇ ਪੰਜਾਬ ਦੇ ਅੰਦਰ ਵੀ ਇਹੋ ਹੀ ਚੀਜ਼ ਹੋਈ ਪਈ।
ਚੜ੍ਹਦੇ ਪੰਜਾਬ 'ਚ ਤੇ ਬਹੁਤ ਜ਼ਿਆਦਾ ਹੈ ਨਾ ਉਹਨਾਂ ਦੇ ਸ਼ਹਿਰ, ਮਤਲਬ ਇਹਦੇ ਤੇ ਉਹਨਾਂ ਨੇ ਫਿਲਮਾਂ ਵਗੈਰਾ ਵੀ ਬਣਾਈਆਂ ਨੇ, ਆਪਾਂ ਦੇਖੀਆਂ ਇੱਕ ਦੋ, ਤੇ اوہ بہت زیادہ علاقے نوں نا ایکوائر کر لیا۔
ਲੁਧਿਆਣਾ।
لیکن اپنے جیہڑے لہندے ਪੰਜਾਬ 'ਚ نا، ایہدے 'ਚ ਲਾਹੌਰ جیہڑا، ہاں۔ میں پچھے جیہے اک اوہ ریئل اسٹیٹ دے بندے نوں، مطلب کہ اوہدے کول بیٹھا تے اوہدے کول اک بندہ آیا تے اوہنے کہیا، یار مینوں نا 25 ایکڑ زمین چاہیدی۔ اچھا۔ لاہور دے وچ، مطلب کہ ضلع لاہور چ۔ صحیح۔ تے بھائی اوہ پراپرٹی ڈیلر نے کہیا، اوہنے کہیا ضلع لاہور چ اکٹھی 25 ਏਕੜ ਜ਼ਮੀਨ ایس ٹائم نہیں بچی ہوئی، ساری سکیماں چ۔ مطلب کہ ساریاں ہاؤسنگ سوسائٹیاں والیاں نے خرید لئی اے جنی وی لاہور دی ਜ਼ਮੀਨ اے۔ تے تسیں حساب لا لو، ایہی چیز اوتھے ہون جا رہی۔
ਯਾਹੀਆ, کیا جس طرح پوری دنیا درخت لگا رہی اے، ایگریکلچر نوں بڑھاوا دے رہی اے، ایگریکلچر نوں اگے لیا رہی اے، تے چڑھدا ਪੰਜਾਬ، ਲਹਿੰਦਾ ਪੰਜਾਬ, ایہناں دی ایگریکلچر نوں دبان دی کوشش کیتی جا رہی اے، چاہے ایدھر دی سینٹرل حکومت ہووے یا انڈیا دی سینٹرل حکومت ہووے، جیویں اودھر مودی شاہ تے اوہ مودی، سوری، تے ہور جیہڑے ہے نیں۔ تے کیا اس معاملے ਦੇ ਵਿੱਚ پنجاب دے لوکاں نوں اٹھنا نہیں چاہیدا؟ پنجاب دے لوکاں نوں کرنا ہی چاہیدی کوئی حکمت عملی اپنانی چاہیدی، ورنہ پنجاب دیاں زمیناں ختم ہو جان گیاں۔
یار، ایہدے چ جیہڑے آگو لوک نیں نا، یا سرپنچ نیں، یا فیر اوتھوں دے MNA، MPA نیں، اوہناں نے ہی آواز چکنی۔ ہن مثال کہ میرے
بھگونت مان سنگھ، ایہہ خود ایہہ کم چ شامل اے۔
مثال اے، میری 2 کلے پیلی اے۔ ہن میں کلا کنی کو آواز چک لاں گا؟ ہن سارا پنڈ ویچن نوں تیار ہووے تے میرے 2 کلیاں دے واسطے اوہ کھلو جائے گی سکیم؟ کدی وی نہیں کھلوئے گی ہاؤسنگ سکیم یا کوئی پراجیکٹ رکے گا؟ نہیں رکے گا۔ اس لئی یا تے سارا مل کے کرن دی ضرورت اے، جنے وی پنڈ نیں اوہ مل کے ایہدے خلاف احتجاج کرن، جس طرح کہ اپنے ایتھے احتجاج ہویا، ایتھے وی بڑا اک ہیوی احتجاج ہویا سکھر دے وچ، ایتھے دو نہراں کڈھ دتیاں گئیاں۔ ہاں۔ تے اوہ کہندے نیں کہ اوہناں نے ایڈا ہیوی احتجاج کیتا کہ گورنمنٹ نوں بیک فٹ تے آنا پیا۔ اوہ جیہڑیاں دو نہراں مختلف علاقیاں نوں آباد کرن واسطے، اوہناں نے کہیا ساڈا پانی ایہہ ہور جگہ تے دے رہے جی۔ ہاں۔ تے اس طرح دی یونٹی دی ضرورت اے۔ اوہناں نے تقریباً 15 دن ٹریفک بلاک رکھی مین روڈ کراچی لاہور والا۔
میرا خیال اے یاہیا، گانے دا جیہڑا مین بول کہ 40 پنڈاں دی زمین لدھیانہ کھا گیا، تے لدھیانہ میرا خیال اے پنجاب دا کوئی بہت بڑا شہر اے۔
ہاں جی۔
ایہہ چڑھدے پنجاب دا۔ تے جس طرح دلی، ایہہ وی پنجاب چ آندا؟
دلی۔
اوہناں نے کہیا، ویڈیو چ کہہ رہے سی کہ دلی وی پنجاب چ آ رہیا۔
دلی پنجاب چ نہیں آندا، لیکن اوہ مطلب کہ اوہ تے اوہناں دا اوہ ہے نا دارالخلافہ، جس طرح کہ آپاں کہیے اسلام آباد، اسلام آباد علیحدہ اے، پنڈی پنجاب چ آندا، اسلام آباد جیہڑا اوہ
ایہہ لدھیانہ، ایہہ لدھیانوی، اپنے ایدھر کئی لوک لدھیانوی نیں، میرا خیال اے اوہ لدھیانہ شہر دے ہی رہن والے سی۔
ہاں، اوتھوں ہجرت کر کے جیہڑے لوک آئے نا، اوہ اپنے
تے جیہڑے دوست لدھیانہ شہر دے نیں، ضرور کمنٹ کریا جے، کیونکہ اسیں اج پہلی واری ایہہ نام سنیا تے لدھیانہ بڑا VIP جیہا نام لگا سانوں۔ فیر وی دوسرا ایہہ یاہیا کہ جیہڑا پنجاب اے، پنجاب نوں بیسیکلی میرا خیال اے کہ پنਜਾਬ دیاں زمیناں ویچ کے نا پنجاب نوں ختم کرن دی کوشش کیتی جا رہی۔
یار، اک نا ٹرم زکریا چلی پچھلے دناں چ، مطلب 3-4 ਸਾਲ توں چل رہی اے، اوہ اے کارپوریٹ فارمنگ تے کارپوریٹ سرکٹ والے جیہڑے لوک نیں نا، اوہ زمیناں خرید رہے نیں۔ مطلب کہ جیہڑے تھوڑے تھوڑے زمیندار، چھوٹے چھوٹے زمیندار سی نا، اوہناں کول زمیناں خرید کے تاکہ اوہناں نوں اس طرح دا تنگ کیتا جاوے، اوہ زمیناں ویچن تے مجبور ہو جان، جس طرح کہ پاکستان چ کیتا جا رہیا کہ کنک the rate 2000 اے تے کھاد دی بوری 14,000 دی اے۔ ہاں۔ تے 7 من دی اک کھاد دی بوری۔
ایگریکلچر دے سر تے۔
مطلب کہ اوہناں نوں ایہہ اینا رولیا جا رہیا، رولیا جا رہیا کہ اینڈ تے اوہ کہوے کہ یار، ایہہ جیہڑا میرا کلہ 50 لکھ دا اے، ایہنوں میں 50 لکھ دا ویچ کے کوئی ہور کاروبار کر لواں تے ڈیلی میں 50,000 یا لکھ مطلب کہ سیل ہو کے کوئی 20,000، 30,000 کمان جوگا ہو جاواں گا۔
ایہہ لوکاں دی ذہنیت بنائی جا رہی۔
ایہہ ذہنیت بنائی جا رہی اے۔ تے ایہہ اک مطلب کہ اوہ جیہڑے کارپوریٹ فارمنگ یا کارپوریٹ سرکٹ والے جیہڑے لوک نیں نا، بزنس مائنڈڈ لوک، اوہ زمیناں ایکوائر کر رہے نیں۔
ہاں دوستو، امید اے تہانوں ویڈیو پسند آئی ہوئے گی تے چڑھدے پنجاب نوں، لہندے پنਜਾਬ نوں آپاں اس طرح ہی بچا سکدے آں۔ ملاں گے نویں ویڈیو نال، اپنا خیال رکھیا جی، ਅੱਲਾ ਨਿਗਹਿਬਾਨ।